ਪਾਕਿਸਤਾਨ ਫਿਰ ਆਪਣੀਆਂ ਨਾਪਾਕ ਹਰਕਤਾਂ ਤੇ ਉਤਰ ਆਇਆ। ਹਾਲਾਂਕਿ ਸੀਜ਼ ਫਾਇਰ ਹੋਈ ਸੀ, ਲੰਘੀ ਸ਼ਾਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣਾ ਭਾਸ਼ਣ ਦਿੰਦੇ ਨੇ, ਉਹਨਾਂ ਤੋਂ ਪਹਿਲਾਂ ਡੋਨਲਡ ਟਰੰਪ ਰਾਸ਼ਟਰਪਤੀ ਆਪਣਾ ਭਾਸ਼ਣ ਦਿੰਦੇ ਨੇ ਤੇ ਉਸ ਤੋਂ ਬਾਅਦ ਠੀਕ ਅੱਠ ਵਜੇ ਦੇ ਭਾਸ਼ਣ ਤੋਂ ਬਾਅਦ ਦੁਬਾਰਾ ਖਬਰਾਂ ਸਾਹਮਣੇ ਆਉਣ ਲੱਗ ਗਈਆਂ। ਕਦੀ ਜੰਮੂ ਕਸ਼ਮੀਰ ਤੋਂ ਖਬਰ ਆ ਰਹੀ ਸੀ ਔਰ ਕਦੀ ਪੰਜਾਬ ਤੋਂ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਡਰੋਨਜ਼, ਸੰਭਾਵੀ ਡਰੋਨਜ਼ ਵੇਖੇ ਜਾਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਇੱਥੋਂ ਤੱਕ ਕਿ ਸਰਹੱਦੀ ਜ਼ਿਲ੍ਹਿਆਂ ਦੇ ਨਾਲ-ਨਾਲ ਜਲੰਧਰ ਦੇ ਵਿੱਚ ਵੀ ਸੁਰਾਨਸੀ ਦੇ ਕਰੀਬ ਡਰੋਨਜ਼, ਸੰਭਾਵੀ ਡਰੋਨਜ਼ ਹੋਣ ਦੀਆਂ ਗੱਲਾਂ ਸਾਹਮਣੇ ਆਈਆਂ। ਹੁਸ਼ਿਆਰਪੁਰ ਤੋਂ ਵੀ ਕੁਝ ਅਪਡੇਟਸ ਸਾਹਮਣੇ ਆਏ ਸੀ। ਹਾਲਾਂਕਿ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਹੋਈ ਤੇ ਉਸ ਵੇਲੇ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਇਹ ਆਰਮੀ ਪ੍ਰੋਟੋਕਾਲ ਹੋ ਸਕਦਾ ਆ, ਇਹਨੂੰ ਸਿੱਧੇ ਤੌਰ ਦੇ ਉੱਤੇ ਹਮਲਾ ਨਹੀਂ ਕੰਸੀਡਰ ਕਰਨਾ ਚਾਹੀਦਾ, ਨਾ ਹੀ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀਜ਼ ਦੇ ਵੱਲੋਂ ਵੀ ਇਹੀ ਗੱਲ ਕਹੀ ਗਈ ਕਿ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈ। ਹਾਲਾਂਕਿ ਇਹਤਿਆਤਨ ਪੱਧਰ ਦੇ ਉੱਤੇ ਬਲੈਕ ਆਊਟਸ ਕਰ ਦਿੱਤੇ ਗਏ ਸੀ। ਹੁਣ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਹੋਈਆਂ ਉਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਪਹਿਲੀ ਗੱਲ ਤਾਂ ਅੰਮ੍ਰਿਤਸਰ, ਇਹ ਸਰਹੱਦੀ ਇਲਾਕਾ, ਪਠਾਨਕੋਟ ਸਰਹੱਦੀ ਇਲਾਕਾ, ਇੱਥੇ ਵੀ ਜਾਣਕਾਰੀ ਮੁਤਾਬਕ ਕੁਝ ਗਤੀਵਿਧੀਆਂ ਵੇਖਣ ਨੂੰ ਮਿਲੀਆਂ। ਨਾਲ ਦੀ ਨਾਲ ਤਰਨਤਾਰਨ ਨਾਲ ਲੱਗਦੇ ਕੁਝ ਇਲਾਕੇ ਜਿਹੜੇ ਨੇ, ਖਾਸ ਕਰਕੇ ਗੋਇੰਦਵਾਲ ਸਾਹਿਬ ਨਾਲ ਲੱਗਦੇ ਕੁਝ ਪਿੰਡ ਨੇ, ਉੱਥੋਂ ਵੀ ਇੱਕ ਕੁਝ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ, ਕਿਉਂਕਿ ਉਹਨਾਂ ਨੇ ਯਾਨੀ ਕਿ ਲੋਕਾਂ ਨੇ, ਉੱਥੇ ਰਿਹਾਇਸ਼ੀ ਲੋਕਾਂ ਨੇ ਜਾਣਕਾਰੀ ਮੁਤਾਬਕ ਕੁਝ ਇਸ ਤਰ੍ਹਾਂ ਦੀ ਗਤੀਵਿਧੀ ਅਸਮਾਨ ਦੇ ਵਿੱਚ ਵੇਖੀ। ਔਰ ਜਲੰਧਰ ਸ਼ਹਿਰ ਤੋਂ ਵੀ ਇੱਦਾਂ ਦੀਆਂ ਖਬਰਾਂ ਸਾਹਮਣੇ ਆਈਆਂ। ਜਲੰਧਰ ਦੇ ਸੁਰਾਨਸੀ ਦੇ ਕਰੀਬ ਇਲਾਕੇ ਦੇ ਵਿੱਚ ਇੱਦਾਂ ਦੀ ਗਤੀਵਿਧੀ ਵੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਪਾਰਸ਼ੀਅਲ ਬਲੈਕਆਊਟ ਜਲੰਧਰ ਦੇ ਵਿੱਚ ਕਰ ਦਿੱਤਾ ਜਾਂਦਾ ਹੈ। ਹੁਸ਼ਿਆਰਪੁਰ ਦੇ ਵਿੱਚ ਕੁਝ ਦੇਰ ਵਾਸਤੇ ਬਲੈਕਆਊਟ ਕਰ ਦਿੱਤਾ ਜਾਂਦਾ। ਹੁਸ਼ਿਆਰਪੁਰ ਦੇ ਪੱਤਰਕਾਰਾਂ ਨੇ ਇਹ ਕਿਹਾ ਕਿ ਇਸ ਨੂੰ ਸਿੱਧੇ ਤੌਰ ਦੇ ਉੱਤੇ ਡਰੋਨ ਨਹੀਂ ਕਿਹਾ ਜਾ ਸਕਦਾ, ਹੋ ਸਕਦਾ ਕਿ ਆਰਮੀ ਦਾ ਕੋਈ ਪ੍ਰੋਟੋਕਾਲ ਹੋਵੇ, ਹੋ ਸਕਦਾ ਕਿ ਆਰਮੀ ਦੇ ਵੱਲੋਂ ਕੋਈ ਸੇਫਟੀ ਪ੍ਰੀਕਾਸ਼ਨਰੀ ਮੇਜਰ ਜਿਹੜਾ ਵਰਤਿਆ ਜਾ ਰਿਹਾ ਹੋਵੇ ਜਾਂ ਕੋਈ ਮੌਕ ਡਰਿਲ ਵੀ ਹੋ ਸਕਦੀ ਹੈ, ਹੋ ਸਕਦਾ ਕਿ ਡਰੋਨਸ ਹੀ ਆਏ ਹੋਣ ਔਰ ਆਰਮੀ ਨੇ ਉਹਨਾਂ ਨੂੰ ਢੇਰ ਕਰ ਦਿੱਤਾ ਹੋਵੇ। ਯਾਨੀ ਕਿ ਹੁਸ਼ਿਆਰਪੁਰ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਕਿਤੇ ਇੱਕ ਪਾਸੇ ਮਾਮਲਾ ਨਹੀਂ ਖੜਿਆ। ਹਾਲਾਂਕਿ ਉਡੀਕ ਕੀਤੀ ਜਾ ਰਹੀ ਹੈ ਆਰਮੀ ਦੇ ਵੱਲੋਂ, ਪਰ ਆਰਮੀ ਦੀ ਐਡਵਾਈਜ਼ਰੀ ਦੇ ਮੁਤਾਬਕ ਹੀ ਹੁਸ਼ਿਆਰਪੁਰ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ ਸੀ। ਅੰਮ੍ਰਿਤਸਰ ਦੇ ਵਿੱਚ ਡੀਸੀ ਦੇ ਵੱਲੋਂ ਐਲਾਨ ਕਰ ਦਿੱਤਾ ਜਾਂਦਾ ਔਰ ਕੁਝ ਦੇਰ ਵਾਸਤੇ ਬਲੈਕ ਆਊਟ ਜਿਹੜਾ ਉਹ ਕਰ ਦਿੱਤਾ ਜਾਂਦਾ। ਹੁਣ ਇਹੋ ਜਿਹੀ ਸਿਚੁਏਸ਼ਨ ਜਿਹੜੀ ਹੈ ਉਹ ਜਾਣਕਾਰੀ ਮੁਤਾਬਕ ਤਾਂ ਹੋ ਸਕਦਾ ਕਿ ਆਉਂਦੇ ਦਿਨਾਂ ਦੇ ਵਿੱਚ ਵੀ ਨਜ਼ਰ ਆਵੇ, ਪਰ ਆਹੀ ਚਾਹਾਂਗੇ ਕਿ ਸਭ ਕੁਝ ਸੁੱਖ ਸ਼ਾਂਤੀ ਦੇ ਨਾਲ ਲੰਘੇ, ਲੋਕ ਆਪੋ ਆਪਣੇ ਘਰਾਂ ਦੇ ਵਿੱਚ, ਆਪੋ ਆਪਣੇ ਸ਼ਹਿਰਾਂ ਦੇ ਵਿੱਚ, ਆਪੋ ਆਪਣੇ ਸੂਬਿਆਂ ਦੇ ਵਿੱਚ, ਆਪੋ ਆਪਣੇ ਦੇਸ਼ ਦੇ ਵਿੱਚ ਸ਼ਾਂਤੀਪੂਰਵਕ ਢੰਗ ਦੇ ਨਾਲ ਵਿਚਰਨ, ਕੰਮ ਕਰਨ, ਰੋਜ਼ਾਨਾ ਦੀ ਜ਼ਿੰਦਗੀ ਜਿਉਣ। ਪਰ ਇਸ ਦੇ ਬਾਵਜੂਦ ਜੋ ਸਥਿਤੀ ਬਣਦੀ ਪਈ ਹੈ, ਪ੍ਰਸ਼ਾਸਨ ਦੇ ਵੱਲੋਂ ਸਮੇਂ ਤੋਂ ਸਮੇਂ ਸਥਿਤੀ ਦੇ ਹਿਸਾਬ ਦੇ ਨਾਲ ਫੈਸਲਾ ਲਿਆ ਜਾ ਰਿਹਾ। ਜੋ ਵੀ ਹੋਏਗਾ ਆਉਂਦੇ ਸਮੇਂ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।